ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਨਵੀਂ ਸੱਥ ਦੇ ਵਿੱਚ ਬੈਠੇ ਬਜ਼ੁਰਗਾਂ ਦੇ ਨਾਲ ਫਿਰ ਤੋਂ ਅਸੀਂ ਕਰਨ ਲੱਗੇ ਹਾਂ ਗੱਲਾਂ ਬਾਤਾਂ। ਆਓ ਜਾਣਦੇ ਹਾਂ ਉਹਨਾਂ ਦੇ ਤਜਰਬੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਸੀਂ ਪਹਿਲਾਂ ਆਪਣੇ ਬਾਰੇ ਦੱਸੋ।
ਮੇਰਾ ਨਾਮ ਚਰਨ ਸਿੰਘ ਹੈ ਜੀ ਤੇ ਪਿੰਡ ਮੇਰਾ ਬੇਲਾ, ਤਹਿਸੀਲ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਜੀ ਆਇਆਂ ਨੂੰ?
ਮੈਂ ਜੀ ਇੱਥੇ ਤੀਜੀ ਵਾਰ ਆਇਆ। ਪਹਿਲਾਂ ਆਇਆ ਤਾਂ 14 ਚ, ਫਿਰ ਆਇਆ 18 ਚ ਤੇ ਹੁਣ 25 ਚ ਆਇਆ।
ਅੱਛਾ ਜੀ, ਠੀਕ ਹੈ।
ਹਾਂਜੀ।
ਹੋਰ ਜੀ, ਕਿਵੇਂ ਲੱਗਦਾ ਰਹਿਣਾ ਸਹਿਣਾ?
ਬਹੁਤ ਵਧੀਆ ਜੀ।
ਅੱਛਾ ਜੀ।
ਹਾਂ, ਤੁਸੀਂ ਦੇਖ ਹੀ ਰਹੇ ਆ, ਰੌਣਕਾਂ ਲੱਗੀਆਂ ਹੋਈਆਂ।
ਹਾਂਜੀ, ਬਿਲਕੁਲ, ਬੱਚਿਆਂ ਨਾਲ ਬੱਚੇ ਖੇਡਦੇ ਆ।
ਪਰਿਵਾਰ ਇੱਥੇ ਹੀ ਆ, ਦੋ ਬੇਟੇ ਆ ਤੇ ਦੋ ਹੀ ਬਹੂਆਂ ਇੱਥੇ ਆ ਤੇ ਪੋਤਾ ਪੋਤੀ ਇੱਥੇ ਆ। ਬਹੁਤ ਵਧੀਆ, ਸਾਡੇ ਵਾਸਤੇ ਤਾਂ ਬਹੁਤ ਵਧੀਆ, ਕਹਿੰਦਾ ਪੂਰਾ ਇੰਜੋਏ ਕਰਦੇ ਆ, ਪਰ ਬੱਚਿਆਂ ਵੱਲ ਦੇਖ ਕੇ ਥੋੜਾ ਜਿਹਾ ਦੁੱਖ ਹੁੰਦਾ।
ਉਹ ਕਿਉਂ ਜੀ?
ਕਿਉਂਕਿ ਬੱਚਿਆਂ ਵੱਲ ਤੇ ਇਹ ਦੁੱਖ ਹੁੰਦਾ ਵੀ 20-22 ਸਾਲ ਦੀ ਉਮਰ 'ਚ ਤਾਂ ਇੱਥੇ ਆਉਂਦੇ ਆ ਇਹ, ਫਿਰ ਉਹ ਤੋਂ ਬਾਅਦ ਇਹ ਆਪਣਾ ਪੱਕੇ ਹੋਣ 'ਚ 28-30 ਸਾਲ ਦੇ ਜਦੋਂ ਹੋ ਜਾਂਦੇ ਆ, ਪੱਕੇ ਹੋ ਜਾਂਦੇ ਆ, ਇਹ ਵਿਆਹ ਕਰਾ ਕੇ 30-32 ਦੇ ਹੋ ਜਾਂਦੇ ਆ ਸਮਝੋ। ਫਿਰ ਉਹ ਤੋਂ ਬਾਅਦ ਕਹਿੰਦੇ ਆ ਜੀ ਮਕਾਨ ਲੈਣਾ, ਘਰ ਲੈਣਾ। ਜਦੋਂ ਘਰ ਲੈ ਲਿਆ, 35 ਸਾਲ ਦੀਆਂ ਉਹਦੀਆਂ ਕਿਸ਼ਤਾਂ ਹੋ ਜਾਂਦੀਆਂ ਤੇ 70 ਸਾਲ ਗਏ। ਤੇ ਅਸੀਂ ਤਾਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਆਪਣੇ ਬੁਢਾਪੇ ਬਾਅਦ ਖਰੀਦਣ ਨੂੰ ਇਹ ਨਾ ਕਰੋ, ਆਪਣੀ ਜਵਾਨੀ ਨਾ ਵੇਚੋ।
ਫਿਰ
ਆਪਣੇ ਹਿਸਾਬ ਦੇ ਨਾਲ ਜਿਹੜਾ ਵੀ ਕਰਨਾ ਕੰਮ, ਘੱਟ ਤੋਂ ਘੱਟ ਕਰੋ, ਨਾਲੇ ਨਾਲ ਲਾਈਫ ਨੂੰ ਇੰਜੋਏ ਕਰੋ।
ਹਾਂਜੀ, ਹਾਂਜੀ।
ਇਹ ਨਾ ਤੁਸੀਂ ਸੋਚੋ ਵੀ ਹਾਂ ਵੀ ਅਸੀਂ ਤਾਂ ਜੀ ਆਹ ਬਣਾ ਲਈਏ, ਉਹ ਬਣਾ ਲਈਏ। ਤੇ ਅਸੀਂ ਆਏ ਕਾਹਦੇ ਵਾਸਤੇ ਤੇ ਵੀ ਵਧੀਆ ਆਪਣਾ ਜੀਵਨ ਬਤੀਤ ਕਰਨ ਵਾਸਤੇ, ਵਧੀਆ ਆਪਣਾ ਰਹਿਣ ਸਹਿਣ ਹੋਵੇ, ਵਧੀਆ ਅਸੀਂ ਇੰਜੋਏ ਕਰੀਏ, ਕਾਰਾਂ ਹੋਣ ਤੇ ਇੰਜੋਏ ਵਧੀਆ ਕਰੀਏ। ਪਰ ਇਹ ਹੈ ਨਾ ਵੀ ਅਸੀਂ ਕਿਤੇ ਕਿਸ਼ਤਾਂ ਦੇ ਚੱਕਰ 'ਚ ਪੈ ਕੇ ਇਹਨਾਂ ਦੇ ਆ ਆਪਣਾ ਜਵਾਨੀ ਨਾ ਕਿਤੇ, ਕਿਉਂਕਿ ਜਿਹੜਾ ਜਵਾਨੀ ਦੇ ਵਿੱਚ ਹੈ ਨਾ, ਉਹ ਬੁਢਾਪੇ 'ਚ ਨਹੀਂ ਮਿਲਣਾ। ਅਸੀਂ ਇਹ ਨਾ ਕਰੀਏ ਵੀ ਆਪਣੇ ਬੁਢਾਪੇ ਦਾ ਸੁੱਖ ਦੇਖ ਦੇਖਦੇ ਜਵਾਨੀ ਨੂੰ ਆਪਾਂ
ਐਵੇਂ ਜਾਇਆ ਚਲੇ ਜਾਵੇ।
ਐਵੇਂ ਸਾਡਾ ਤਾਂ ਇਹੀ ਖਿਆਲ ਆ।
ਹਾਂਜੀ।
ਬਾਕੀ ਅਸੀਂ ਇੱਥੇ ਰਹਿੰਦੇ ਆ, ਸਾਨੂੰ ਕੋਈ ਗੱਲ ਦੀ ਚਿੰਤਾ ਨਹੀਂ, ਫਿਕਰ ਨਹੀਂ। ਤੇ ਇੱਥੇ ਮੌਸਮ ਵਧੀਆ, ਜਿਹਦੇ ਕਰਕੇ ਦਵਾਈਆਂ ਵੀ ਸਾਰੀਆਂ ਛੁੱਟ ਗਈਆਂ। ਹਾਂਜੀ।
ਠੀਕ ਹੈ ਜੀ, ਚਲੋ ਜੀ, ਮਤਲਬ ਤੁਹਾਡਾ ਕਹਿਣਾ ਇਹ ਹੈ, ਸਾਰਾ ਕੁਝ ਠੀਕ ਹੈ, ਪਰ ਨਾਲ ਨਾਲ ਸਾਰੇ ਆਪਣੀ ਜ਼ਿੰਦਗੀ ਨੂੰ ਇੰਜੋਏ ਵੀ ਕਰਨ।
ਹਾਂਜੀ, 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 ਹਾਂਜੀ।
ਠੀਕ ਹੈ, ਠੀਕ ਹੈ ਜੀ, ਧੰਨਵਾਦ, ਵਧੀਆ ਲੱਗਿਆ ਜੀ।
ਮੇਰਾ ਨਾਮ ਹੈ ਡਾਕਟਰ RP Kakkar. ਤੇ ਮੈਂ ਇੰਡੀਆ ਕੁਰੂਕਸ਼ੇਤਰਾ, ਮਤਲਬ ਹਰਿਆਣਾ ਚ ਹੈ, ਉੱਥੋਂ ਮੈਂ ਐਜ਼ ਏ ਪ੍ਰੋਫੈਸਰ ਰਿਟਾਇਰਡ ਹਾਂ। ਤੇ ਮੈਂ ਤਾਂ ਪੂਰਾ 100% ਇੱਥੇ ਵੀ ਸੈਟੀਸਫਾਈ ਹਾਂ, ਉੱਥੇ ਵੀ ਸੈਟੀਸਫਾਈ ਸੀ। ਹੈ ਕਿ ਹੁਣ ਸਾਰੀ ਫੈਮਿਲੀ ਇੱਥੇ ਹੈ, ਬੱਚੇ ਤਿੰਨ ਹੈ, ਤਿੰਨੋਂ ਹੀ PR citizen ਹੈ। ਤੇ ਇਸ ਕਰਕੇ ਬੱਚਿਆਂ ਨੇ ਕੰਪੈਲ ਕੀਤਾ ਕਿ ਆਫਟਰ ਰਿਟਾਇਰਮੈਂਟ ਤੇ ਤੁਸੀਂ ਇੱਥੇ ਆ ਜਾਓ, ਤੇ ਬੱਚਿਆਂ ਦੇ ਚੱਕਰ 'ਚ ਅਸੀਂ ਵੀ ਫਿਰ PR ਲੈ ਲਈ। We are also PR here. ਤੇ ਬਾਕੀ ਅੱਛਾ ਟਾਈਮ ਪਾਸ ਹੋ ਰਿਹਾ। ਪਹਿਲੇ ਅਸੀਂ ਟੈਗਨੀਨਾ ਹੀ ਸੀ ਤੇ ਟੈਗਨੀਨਾ 'ਚ ਮੈਂ ਇੱਕ ਸੀਨੀਅਰਸ ਕਲੱਬ ਬਣਾਈ ਸੀ ਤੇ ਉੱਥੇ ਤਕਰੀਬਨ ਸਾਡੇ 250 ਦੇ ਕਰੀਬ ਮੈਂਬਰ ਹੈ ਤੇ ਬੜਾ ਅੱਛਾ ਚੱਲ ਰਿਹਾ। ਤੇ ਹੁਣ ਬੱਚੇ ਇੱਥੇ ਸ਼ਿਫਟ ਹੋ ਗਏ ਤੇ ਮੈਨੂੰ ਵੀ ਇੱਥੇ ਆਉਣਾ ਪਿਆ। ਤੇ ਇੱਥੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਉੱਥੇ ਕਲੱਬ ਬਣਾਈ ਸੀ। ਇੱਥੇ ਲੋਕ ਕਹਿੰਦੇ ਤੁਸੀਂ ਇੱਥੇ ਵੀ ਕਲੱਬ ਬਣਾਓ। ਤੇ ਇੱਥੇ ਬਣਾਈ ਤੇ ਇੱਥੇ ਕਰੰਟਲੀ ਤਕਰੀਬਨ 135 ਮੈਂਬਰਸ ਹੈ। ਤੇ ਜਿਹੜੀ ਸਾਡੀ ਕਲੱਬ ਸੀ ਟਗਨੀਨਾ ਵਿੱਚ, ਉਹਦਾ ਨਾਮ ਸੀ ਇੰਡੋ ਆਸਟ੍ਰੇਲੀਅਨ ਸੀਨੀਅਰਸ ਕਲੱਬ, ਔਰ ਜਿਹੜੀ ਇੱਥੇ ਕਲੱਬ ਹੈ, ਇਹਦਾ ਨਾਮ ਹੈ ਗਲੋਬਲ ਹਾਰਮਨੀ ਸੀਨੀਅਰਸ।
ਅੱਛਾ ਜੀ।
ਤੇ ਮੈਂ ਪੂਰਾ ਸੈਟੀਸਫਾਈਡ ਹਾਂ ਤੇ ਬਹੁਤ
ਫਿਰ ਉਹ ਕਲੱਬ ਦੇ ਵਿੱਚ ਜੀ ਤੁਸੀਂ ਮਤਲਬ ਕਿਵੇਂ ਕਿਵੇਂ ਇਕੱਠੇ ਹੁੰਦੇ ਹੋ, ਕੀ ਕੀ ਤੁਸੀਂ ਉਹਦੇ ਵਿੱਚ
ਕਲੱਬ ਵਿੱਚ ਸਾਨੂੰ ਜਿਹੜੀ ਟਗਨੀਨਾ ਹੈ, ਉਹ ਉੱਥੇ ਅਸੀਂ ਮਿਲਦੇ ਹੁੰਦੇ ਸੀ ਹਰ ਫਰਾਈਡੇ ਨੂੰ, ਸੌਰੀ, ਉੱਥੇ ਮਿਲਦੇ ਸੀ every Tuesday from 1 to 3, 1 PM to 3 PM। ਔਰ ਇੱਥੇ ਅਸੀਂ ਮਿਲਦੇ ਹਾਂ ਤਕਰੀਬਨ 12 ਵਜੇ ਤੋਂ ਲੈ ਕੇ 2 ਵਜੇ ਤੱਕ।
ਮਤਲਬ ਤੁਸੀਂ ਵੀਕ 'ਚ ਇੱਕ ਦਿਨ ਰੱਖਿਆ?
ਵੀਕ ਇੱਕ ਦਿਨ। ਤੇ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਵੀਕ 'ਚ ਦੋ ਦਿਨ ਵੀ ਮਿਲ ਜਾਣ, ਕਿਉਂਕਿ ਐਕਚੁਅਲੀ ਸਾਡੇ ਕੋਲ ਜਿਹੜੀ ਮੈਂਬਰਸ਼ਿਪ ਹੈ, ਉਹ ਬਹੁਤ ਜ਼ਿਆਦਾ ਹੈ, ਸਾਡੀ ਅਕੋਮੋਡੇਸ਼ਨ ਛੋਟੀ ਹੈ। ਇੱਥੇ ਕਹਿ ਰਹੇ ਕਿ ਕਮਿਊਨਿਟੀ ਸੈਂਟਰ ਆ ਰਿਹਾ ਹੈ। ਅਗਰ ਕਮਿਊਨਿਟੀ ਸੈਂਟਰ ਸਾਨੂੰ ਮਿਲ ਗਿਆ ਤਾਂ ਸਾਡੀ ਅਕੋਮੋਡੇਸ਼ਨ ਅੱਛੀ ਅੱਛੀ ਮਿਲ ਜਾਏਗੀ, ਫਿਰ ਅਸੀਂ ਮੈਂਬਰ ਹੋਰ ਵਧਾ ਸਕਦੇ ਹਾਂ। ਤੇ ਹਾਲੇ ਸਾਡੇ ਕੋਲ ਤਕਰੀਬਨ ਕੈਪੈਸਿਟੀ ਹੈ 50 ਕੇ ਕਰੀਬ, 50 60।
ਠੀਕ ਹੈ।
ਤੇ ਬਾਕੀ ਠੀਕ ਚੱਲ ਰਿਹਾ ਸਾਰਾ, ਫਸਟ ਕਲਾਸ, ਬਹੁਤ ਅੱਛਾ।
ਧੰਨਵਾਦ ਜੀ।
ਤੇ ਇਹ ਹੱਬ ਵਾਲੇ ਬੜੇ ਕੋਆਪਰੇਟ ਕਰ ਰਹੇ ਨੇ ਸਾਨੂੰ ਵੀ, ਜਿੱਥੇ ਸਾਡੀ ਮੀਟਿੰਗ ਹੁੰਦੀ ਹੈ।
ਠੀਕ ਹੈ, ਧੰਨਵਾਦ ਜੀ।
ਮੈਂ ਰਾਜਸਥਾਨ ਤੋਂ ਜੀ।
ਅੱਛਾ ਜੀ।
ਬਲਰਾਜ ਸਿੰਘ ਮੇਰਾ ਨਾਂ ਜੀ, ਪਿੰਡ ਬੁਰਜ ਵਾਲਾ।
ਤੁਸੀਂ ਨਾਮ ਕੀ ਦੱਸਿਆ ਆਪਣਾ?
ਬਲਰਾਜ ਸਿੰਘ।
ਬਲਰਾਜ ਸਿੰਘ, ਠੀਕ ਹੈ ਜੀ।
ਤਹਿਸੀਲ ਕਰਨਪੁਰਾ, ਜ਼ਿਲ੍ਹਾ ਗੰਗਾਨਗਰ। ਇੱਥੋਂ ਦਾ ਮਾਹੌਲ ਵੇਖ ਕੇ ਠੀਕ ਹੈ, ਹਰਿਆਲੀ ਹੈ ਤੇ ਬਹੁਤ ਹੈ।
ਅੱਛਾ ਜੀ। ਠੀਕ ਹੈ ਜੀ, ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਇਆ ਜੀ।
ਠੀਕ ਹੈ ਜੀ, ਮਤਲਬ ਪਹਿਲੀ ਵਾਰ ਆ ਕੇ ਦਿਲ ਲੱਗ ਗਿਆ?
ਦਿਲ ਲੱਗ ਗਿਆ।
ਕੋਈ ਸ਼ਿਕਾਇਤ ਨਹੀਂ?
ਨਹੀਂ, ਕੋਈ ਸ਼ਿਕਾਇਤ ਨਹੀਂ, ਸਾਰੇ ਪੰਜਾਬੀ ਇੱਥੋਂ ਮਿਲਦੇ, ਸਾਰੇ ਗੱਲਾਂ ਬਾਤਾਂ ਕਰਦੇ ਜੀ। ਠੀਕ।
ਬਹੁਤ ਚੰਗੀ ਗੱਲ ਹੈ ਜੀ, ਪਹਿਲੀ ਵਾਰ ਆ ਕੇ ਦਿਲ ਲੱਗਣਾ ਇਹ ਜ਼ਿਆਦਾ ਬੜੀ ਗੱਲ ਹੈ।
ਹਾਂਜੀ ਹਾਂਜੀ, ਠੀਕ।
ਧੰਨਵਾਦ।
ਮੈਂ ਸੁਖਵਿੰਦਰ ਸਿੰਘ ਆਹਲੂਵਾਲੀਆ, ਪਟਿਆਲੇ ਨੂੰ ਬਿਲੋਂਗ ਕਰਦੇ ਹਾਂ। ਸੁਖਮਨ ਸਾਹਿਬ ਨਾਲ ਵੀ ਕੋਠੀ ਹੈ ਮੇਰੀ ਪਟਿਆਲੇ। ਇੱਥੇ ਬੇਟਾ ਬੇਟੀ ਦੋਨੇ ਇੱਥੇ ਨੇ। ਬਸ ਫਿਰ ਬੱਚਿਆਂ ਕੋਲ ਰਹੀਦਾ, ਜੀ ਲੱਗਿਆ। ਬੱਚੇ ਹੁਣ ਕਹਿੰਦੇ ਜਾਣ ਨਹੀਂ ਦੇਣਾ, ਮੈਂ ਕਿਹਾ ਚੱਲ ਤੁਹਾਡੀ ਮਰਜ਼ੀ ਭਾਈ।
ਜੇ ਦਿਲ ਲੱਗਿਆ ਤਾਂ ਰਵੋ ਜੀ।
ਹਾਂ, ਜੀ ਲੱਗਿਆ ਜੀ। ਦੋਹਤੀਆਂ ਹੈਗੀਆਂ ਨਾਲ ਹੀ, ਬੇਟੀ ਰਹਿੰਦੀ ਹੈ ਨਾਲ ਬੇਟਾ।
ਅੱਛਾ ਜੀ, ਠੀਕ ਹੈ।
ਬੇਟੀ ਪ੍ਰੋਫੈਸਰ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ, PhD ਕੀਤੀ ਆ। ਉਹ ਫਿਰ ਰਿਸ਼ਤਾ ਐਸਾ ਆ ਗਿਆ ਜਲੰਧਰ, ਉਹ ਇੱਥੇ ਆ ਗਈ। ਬੇਟਾ ਵਕੀਲ ਆ, LLB ਕੀਤੀ ਹੋਈ ਆ ਨੇ। ਬੇਟੀ ਉਹਦੀ ਨੂੰਹ ਡਾਕਟਰ ਹੈ ਮੇਰੀ, ਡੈਂਟਿਸਟ ਹੈ। ਖੁਸ਼ ਹਾਂ ਜੀ, ਬੱਚੇ ਮੇਰੇ ਦੋਹਤੀਆਂ ਆ ਜਾਂਦੀਆਂ, ਜੀ ਲੱਗਿਆ ਰਹਿੰਦਾ।
ਚਲੋ, ਵਧੀਆ ਟਾਈਮ ਪਾਸ ਹੋ ਰਿਹਾ।
ਬਹੁਤ ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ।
ਮਲਕੀਤ ਸਿੰਘ ਹੈ ਜੀ।
ਮਲਕੀਤ ਸਿੰਘ।
ਸ਼ਹਿਰ ਮੇਰਾ ਜੀਰਾ ਜੀ, ਪਿੰਡ ਗਾਲੜੀ ਵਾਲਾ ਜੀ।
ਤੇ ਮੈਂ ਇੱਥੇ ਆਪਦੀ ਬੇਟੀ ਕੋਲ ਰਹਿੰਦਾ ਜੀ। ਵਧੀਆ, ਠੀਕ ਠਾਕ ਜੀ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ। ਮੇਰਾ ਡਿਸਟ੍ਰਿਕਟ ਲੁਧਿਆਣਾ, ਵਿਲੇਜ ਗਿੱਲ, ਉੱਥੋਂ ਦੇ ਰਹਿਣ ਵਾਲੇ ਸੀ। ਹੁਣ ਇੱਥੇ ਆਏ ਹਾਂ ਆਪਦੇ ਬੇਟੇ ਕੋਲ। ਵੈਸੇ ਮੈਂ USA ਤੋਂ ਆਇਆ ਬੇਟੀ ਕੋਲ, ਹਾਂਜੀ।
ਅੱਛਾ ਜੀ, ਵਧੀਆ ਲੱਗ ਰਿਹਾ ਜੀ ਰਹਿਣਾ ਸਹਿਣਾ?
ਵਧੀਆ।
ਬਿਜ਼ੀ ਹੋ ਇੱਥੇ ਵੀ?
ਸੋਹਣਾ ਟਾਈਮ ਪਾਸ ਹੋ ਜਾਂਦਾ ਜੀ।
ਅੱਛਾ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੰਮ੍ਰਿਤਸਰ ਜ਼ਿਲ੍ਹਾ, ਸੁਖਰਾਜ ਸਿੰਘ ਨਾਮ ਮੇਰਾ। ਅਸੀਂ ਇੱਥੇ ਬਹੁਤ ਵਧੀਆ ਇੰਜੋਏ ਕਰਦੇ ਹਾਂ। ਅਸੀਂ ਬਹੁਤ ਵਧੀਆ ਜੀ ਵੀ ਲੱਗਾ ਸਾਡਾ, ਜਾਣ ਨੂੰ ਜੀ ਨਹੀਂ ਕਰਦਾ ਇੱਥੋਂ। ਸਾਨੂੰ ਮਜਬੂਰੀਆਂ ਨਾਲ ਜਾਣਾ ਪੈਂਦਾ, ਤੇ ਹੁਣ ਜਾਣ ਨੂੰ ਅਸੀਂ ਤਿਆਰ ਹੈ।
ਅੱਛਾ ਜੀ, ਤੁਸੀਂ ਜਾਣ ਨੂੰ ਤਿਆਰ ਹੋ ਜੀ, ਇਹ ਕਹਿੰਦੇ ਹੋ?
ਹਾਂ।
ਅੱਛਾ ਜੀ, ਦਿਲ ਲੱਗਿਆ?
ਦਿਲ ਤੇ ਲੱਗਿਆ, ਦਿਲ ਤੇ ਹੁਣ ਉੱਥੇ ਵੀ ਇਹੋ ਕੰਮ, ਇੱਥੇ ਵੀ ਇਹੋ ਕੰਮ।
ਅੱਛਾ ਜੀ।
ਬੈਠ ਕੇ ਰੋਟੀਆਂ ਖਾਣੀਆਂ, ਜਿੱਥੇ ਮਰਜ਼ੀ ਰੱਖ ਲੈਣਾ। ਉੱਥੇ ਵੀ ਪ੍ਰਸ਼ਾਦਾ ਛਕਣਾ, ਇੱਥੇ ਵੀ ਪ੍ਰਸ਼ਾਦਾ ਛਕਣਾ।
ਕੰਮ ਕਰੇ ਹੀ ਹੈ ਜੀ ਸਾਰੀ ਜ਼ਿੰਦਗੀ, ਹੁਣ ਬੈਠੇ ਹੋ, ਹੁਣ ਮੌਕਾ ਹੈ ਜੀ, ਟਾਈਮ ਹੈ ਹੁਣ ਬੈਠਣ ਦਾ।
ਹਾਂਜੀ, ਹਾਂਜੀ।
ਹਾਂਜੀ, ਧੰਨਵਾਦ ਜੀ।
ਨਾਮ ਅੰਗਰੇਜ਼ ਸਿੰਘ ਜੀ। ਮੇਰਾ ਪਿੰਡ ਪੱਟੀ ਲਾਗੇ ਆ। ਮੇਰੀ ਲੜਕੀ ਇੱਥੇ ਕਰੀ ਦੀ ਆ।
ਹਾਂਜੀ।
ਉਹਨੂੰ ਮਿਲਣ ਆਏ ਆ। ਬਹੁਤ ਵਧੀਆ ਇੱਥੇ ਪ੍ਰੋਗਰਾਮ।
ਅੱਛਾ ਜੀ।
ਵਧੀਆ ਜੀ।
ਵਧੀਆ ਦਿਲ ਲੱਗਿਆ ਜੀ?
ਹਾਂ, ਵਧੀਆ ਦਿਲ ਲੱਗੇ ਜੀ।
ਠੀਕ ਹੈ ਜੀ। ਕਿਵੇਂ ਬਿਜ਼ੀ ਰਹਿੰਦੇ ਹੋ?
ਸਾਰਾ ਦਿਨ ਵਧੀਆ ਲੰਘਦਾ ਜੀ।
ਵਧੀਆ ਲੰਘਦਾ ਜੀ?
ਬਹੁਤ ਵਧੀਆ ਲੰਘਦਾ।
ਠੀਕ ਹੈ ਜੀ, ਪੰਜਾਬ ਵਾਂਗੂ ਹੀ ਲੰਘਦਾ?
ਪੰਜਾਬ ਵਾਂਗੂ।
ਚਲੋ, ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ।
राम राम जी, मैं हरियाणा से।
ਹਾਂਜੀ।
हरियाणा रोहतक से, CRPF retirement sub inspector Sumer Singh Malik.
ਅੱਛਾ ਜੀ।
ऑस्ट्रेलिया में मेरे दो लड़की हैं। सिर्फ वैसे दिल लग रहा है, यहाँ भाषा की प्रॉब्लम है।
ਅੱਛਾ ਜੀ।
और कोई दिक्कत नहीं, अच्छा हुआ।
ਮੇਰਾ ਨਾਮ ਰਮੇਸ਼ ਮੋਦਗਿਲ ਹੈ ਜੀ, ਲੁਧਿਆਣੇ ਤੋਂ ਬਿਲੋਂਗ ਕਰਦਾ ਮੈਂ। ਤੇ ਇੱਥੇ ਆਏ ਆ, ਦੋਨੋਂ ਤਰ੍ਹਾਂ ਦਾ ਕੰਮ ਸਾਰੇ। ਅਜੇ ਤੱਕ ਬੱਚਿਆਂ ਨੇ ਬਜ਼ੁਰਗ ਆਏ ਆ, ਉਹਨਾਂ ਨੂੰ ਘੁਮਾ ਦਈਏ, ਅਸੀਂ ਘੁਮਾ ਕੇ ਆਸਟ੍ਰੇਲੀਆ ਦਿਖਾ ਦਈਏ ਤੇ ਦੇਖ ਲੈਂਦੇ ਹਾਂ। ਪਰ ਜਿਹੜੇ ਸੱਚ ਬੁਲਾਉਣਾ ਜਾਂ ਝੂਠ ਬੁਲਾਓ, ਤੇ ਕੋਈ ਇੱਥੇ ਨਿਆਣੇ ਸਾਂਭਣ ਆਉਂਦੇ ਸਾਰੇ। ਸਹੀ ਗੱਲ ਹੈ ਜੀ, ਐਵੇਂ ਜੋ ਕੋਈ ਮਰਜ਼ੀ ਕਹੀ ਜਾਣ, ਨਿਆਣੇ ਸਾਂਭਣ ਆਉਂਦੇ ਆ, ਜਾਂ ਉਹਨਾਂ ਕੰਮ ਦਾ ਜਾਓ ਘਰ ਨੂੰ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਪੰਜਾਬ ਦੇ ਵਿੱਚ ਮੇਰਾ ਡਿਸਟ੍ਰਿਕਟ ਜਲੰਧਰ, ਸ਼ਾਹਕੋਟ ਏਰੀਆ ਮੇਰਾ। ਇੱਥੇ ਆਏ ਨੂੰ ਸਾਨੂੰ 4 ਮਹੀਨੇ ਹੋ ਗਏ।
ਅੱਛਾ ਜੀ।
ਇੱਥੇ ਸਾਡੀ ਬੇਟੀ ਹੈ, ਉਹਨੇ ਬੁਲਾਇਆ ਸਾਨੂੰ, ਕਿਉਂਕਿ ਬੱਚੇ ਬਾਹਰ ਨੇ। ਵੱਡੀ ਬੇਟੀ ਇਟਲੀ ਦੇ ਵਿੱਚ ਹੈ, ਛੋਟੀ ਬੇਟੀ ਉੱਥੇ ਕਪੂਰਥਲਾ ਦੇ ਵਿੱਚ ਹੈ, ਬੇਟਾ ਮੇਰਾ ਕੈਨੇਡਾ ਦੇ ਵਿੱਚ ਹੈ।
ਅੱਛਾ।
ਇਸ ਕਰਕੇ ਉੱਥੇ ਦੋਵੇਂ ਜੀਅ ਰਹਿੰਦੇ ਸੀਗੇ। ਤੇ ਬੇਟੀ ਕਹਿੰਦੀ, "ਤੁਸੀਂ ਸਾਡੇ ਕੋਲ ਆਓ, ਚਲੋ ਇੱਥੇ ਨਾਲੇ ਤੁਹਾਡਾ।"
ਪਹਿਲੀ ਵਾਰ ਆਏ ਹੋ ਜੀ?
ਪਹਿਲੀ ਵਾਰੀ ਇੱਥੇ, ਮੈਂ ਪਹਿਲੀ ਵਾਰੀ ਆਇਆ। ਵੈਸੇ ਮੈਂ ਵਿਜ਼ਿਟ ਬਹੁਤ ਕੀਤਾ।
ਅੱਛਾ।
ਕਿਉਂਕਿ ਮੈਂ ਢਾਡੀ ਪ੍ਰਚਾਰਕ ਹਾਂ, ਢਾਡੀ ਜਥਾ ਲੈ ਕੇ ਮੈਂ ਜਾਂਦਾ ਰਿਹਾ।
ਅੱਛਾ ਜੀ।
ਇੰਗਲੈਂਡ ਦੇ ਵਿੱਚ ਵੀ ਮੈਂ ਚਾਰ ਪੰਜ ਵਾਰੀ ਗਿਆ, ਕੈਨੇਡਾ ਦੇ ਵਿੱਚ ਵੀ ਚਾਰ ਪੰਜ ਵਾਰੀ ਗਿਆ। ਤੇ ਵੈਸੇ ਮੈਨੂੰ ਇੱਥੇ ਆਸਟ੍ਰੇਲੀਆ 'ਚ ਉੱਥੋਂ ਨਾਲੋਂ ਵਧੀਆ ਲੱਗਾ।
ਕਿਉਂਕਿ ਇੱਥੋਂ ਦਾ ਸਾਰੇ ਉੱਥੇ ਵੀ ਫਿਰ ਕੇ ਦੇਖਿਆ, ਸਿਸਟਮ ਬਹੁਤ ਵਧੀਆ। ਅੱਛਾ। ਸਾਡੇ ਪੰਜਾਬ ਨਾਲੋਂ ਸਿਸਟਮ ਬਹੁਤ ਵਧੀਆ। ਠੀਕ ਆ, ਉੱਥੇ ਰਹਿੰਦੇ ਆ, ਸਾਨੂੰ ਨਿੰਦਣਾ ਨਹੀਂ ਚਾਹੀਦਾ, ਪਰ ਜਿਹੜੀ ਚੀਜ਼ ਚੰਗੀ ਲੱਗੀ ਆ, ਉਹ ਸਾਰੀ ਇੱਥੇ ਸਿਸਟਮ ਦੀ ਹੈ। ਹਰ ਕੋਈ ਬੰਦਾ ਕੰਮ ਕਰਦੇ ਨੇ ਲੋਕ, ਉਹਨਾਂ ਨੂੰ ਪੈਸਾ ਮਿਲਦਾ ਵਾ, ਆਪਣਾ ਇੰਜੋਏ ਕਰਦੇ ਨੇ ਤੇ ਲਾਈਫ ਜੀਣ ਵਾਸਤੇ ਵਧੀਆ ਮਿਲਦੀ ਆ। ਅਸੀਂ ਵੀ ਇੱਥੇ ਰਹਿੰਦੇ ਆ, ਸਾਫ਼ ਸੁਥਰਾ ਵਾ, ਪ੍ਰਦੂਸ਼ਣ ਰਹਿਤ ਆ, ਇਹ ਚੀਜ਼ਾਂ ਸਾਰੀਆਂ ਚੰਗੀਆਂ ਨੇ। ਬਾਕੀ ਤਾਂ ਸਾਰੇ ਲੋਕ ਠੀਕ ਆ, ਬੰਦਸ਼ ਦੇ ਵਿੱਚ ਹੈ, ਆਪਣਾ ਕੰਮ ਕਾਰ ਕਰਦੇ ਆ, ਵਧੀਆ ਚੱਲ ਰਿਹਾ ਉਹਨਾਂ ਦਾ, ਤੇ ਏਦਾਂ ਕਰਕੇ ਠੀਕ ਲੱਗ ਰਿਹਾ ਵੈਸੇ।
ਹਾਂਜੀ।
ਸਿਸਟਮ ਬਹੁਤ ਵਧੀਆ।
ਕੰਮ ਕਾਰ ਤਾਂ ਚਲੋ ਜੀ ਉੱਥੇ ਵੀ ਕਰੇ ਹੀ ਆ ਆਪਾਂ, ਸਾਰਿਆਂ ਨੇ ਹੀ ਕਰੇ ਆ, ਹਨਾ?
ਬਿਲਕੁਲ, ਬਿਲਕੁਲ।
ਹਾਂਜੀ, ਤਾਂ ਇੱਥੇ ਜਿਹੜੀ ਥੋੜਾ ਫਰਕ ਹੈ ਉਸ ਚੀਜ਼ ਦਾ, ਇੱਥੇ ਇਹ ਹੈ ਕਿ ਦੋਨੋਂ ਹੀ ਹਸਬੈਂਡ ਵਾਈਫ ਦੋਨੋਂ ਜੌਬ ਤੇ ਜਾਂਦੇ ਆ, ਤਾਂ ਥੋੜਾ ਬੱਚਿਆਂ ਲਈ ਇਹ ਹੋ ਜਾਂਦਾ ਆ।
ਹਾਂਜੀ, ਬੱਚਿਆਂ ਦੇ ਕਰਕੇ।
ਹਾਂਜੀ, ਹਾਂਜੀ।
ਬਿਲਕੁਲ, ਇੱਥੇ ਹੁਣ ਜੇ ਅਸੀਂ ਸਾਰੇ ਰਹਿ ਰਹੇ ਹਾਂ ਤਾਂ ਸਾਡਾ ਵੀ ਬੱਚਿਆਂ ਕਰਕੇ ਹੀ ਦਿਲ ਲੱਗਦਾ।
ਹਾਂਜੀ, ਬਿਲਕੁਲ।
ਜੇ ਸਭ ਤੋਂ ਵੱਡੀ ਪ੍ਰੋਬਲਮ ਇਹੋ ਹੀ ਹੁੰਦੀ ਹੈ, ਜੇ ਬੱਚਿਆਂ ਦਾ ਨਾ ਸਾਨੂੰ ਆਸਰਾ ਹੋਵੇ ਤੇ ਫਿਰ ਘਰ ਦੇ ਵਿੱਚ ਤੇ ਕੈਦ ਆ।
ਟਾਈਮ ਪਾਸ ਕਰਨਾ ਵੀ ਮੁਸ਼ਕਲ ਆ।
ਅਸੀਂ ਸਾਰੇ ਜੇ ਇੱਥੇ ਆਣ ਕੇ ਹੁਣ ਬਹਿੰਦੇ ਆਂ, ਇੰਜੋਏ ਕਰਦੇ ਆਂ, 2 ਘੰਟੇ ਸਵੇਰੇ ਬਹਿੰਦੇ ਆਂ, 2 ਘੰਟੇ ਸ਼ਾਮ ਨੂੰ ਬਹਿੰਦੇ ਆਂ, ਪੰਜਾਬ ਦੀਆਂ ਗੱਲਾਂ ਹੁੰਦੀਆਂ ਨੇ, ਇੱਥੋਂ ਦੀਆਂ ਗੱਲਾਂ ਹੁੰਦੀਆਂ, ਆਪਣੀਆਂ ਗੱਲਾਂ ਕਰਦੇ ਆਂ, ਹਰ ਇੱਕ ਦੀ ਭੜਾਸ ਮਨ ਦੀ ਨਿਕਲ ਜਾਂਦੀ ਹੈ ਤੇ ਵਧੀਆ ਲੱਗਦਾ ਸਾਰਿਆਂ ਨੂੰ। ਜੇ ਇੰਨਾ ਵੀ ਨਾ ਹੋਵੇ ਤੇ ਬਹੁਤ ਔਖਾ ਹੋ ਜਾਵੇ, ਫਿਰ ਰਹਿਣ ਵਾਸਤੇ ਕੋਈ ਵੀ ਤਿਆਰ ਨਾ ਹੋਵੇ।
ਹਾਂਜੀ।
ਇਸੇ ਕਰਕੇ ਸਾਨੂੰ ਆਹ ਚੀਜ਼ ਜਿਹੜੀ ਮਿਲਦੀ ਹੈ, ਇਹ ਅਸੀਂ ਕਹਿੰਦੇ ਆਂ ਗੌਰਮੈਂਟ ਵੱਲੋਂ ਠੀਕ ਆ, ਪਾਰਕ ਬਣਾਏ ਨੇ, ਵਧੀਆ ਦਿੱਤੇ ਨੇ, ਫੈਸਿਲਿਟੀਆਂ ਹੈਗੀਆਂ ਨੇ ਸਾਨੂੰ। ਇਹ ਸਭ ਤੋਂ ਚੰਗੀ ਗੱਲ ਆ।
ਬਿਲਕੁਲ।
ਤੇ ਜਿਹਦਾ ਕਰਕੇ ਵਧੀਆ ਲੱਗਦਾ।
ਵਧੀਆ ਲੱਗਦਾ। ਹੋਰ ਜੀ, ਘਰ ਬੱਚਿਆਂ ਦਾ ਮਾਹੌਲ ਕਿੱਦਾਂ? ਪੰਜਾਬੀ ਦੀ ਬੜੀ ਗੱਲ ਸੁਣ ਰਹੀ ਹਾਂ ਮੈਂ ਵੀ ਇੱਥੇ ਪੰਜਾਬੀ ਨਹੀਂ ਬੋਲ ਰਹੇ ਬੱਚੇ।
ਹਾਂਜੀ।
ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਹਾਂ, ਇਹ ਦਿੱਕਤ ਜ਼ਰੂਰ ਆਉਂਦੀ ਹੈ, ਕਿਉਂਕਿ ਇੱਥੋਂ ਦੀ ਪੜ੍ਹਾਈ ਕੁਛ ਏਦਾਂ ਦੀ ਹੈ, ਮੈਂ ਵੀ ਮਹਿਸੂਸ ਕੀਤਾ। ਮੇਰੀ ਦੋਹਤੀ ਹੈ, 8 ਕੁ ਸਾਲ ਦੀ ਹੋ ਚੱਲੀ ਆ ਉਹ, ਤੇ ਉਹਨਾਂ ਦਾ ਜਦੋਂ ਮਤਲਬ ਉਹਨਾਂ ਦੇ ਰਹਿਣ ਸਹਿਣ ਦੇ ਮੁਤਾਬਕ, ਹਾਲਾਂਕਿ ਕਿਉਂਕਿ ਉਹਨਾਂ ਦੀ ਦਾਦੀ ਵੀ ਹੋ ਕੇ ਗਈ ਹੈ, ਸਾਲ ਕੁ ਰਹਿ ਕੇ ਗਈ ਹੈ, ਹੁਣ ਕਾਫੀ ਫਰਕ ਹੈ ਕਿਉਂਕਿ ਬੱਚਿਆਂ 'ਚ ਚੇਂਜ ਆਉਂਦੀ ਹੈ। ਅਸੀਂ ਪੰਜਾਬੀ ਬੋਲਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਫਿਰ ਵੀ ਉਹ ਬੋਲਦੇ ਨੇ। ਮੈਂ ਉਹਨੂੰ ਪਰਸੋਂ ਆਉਂਦਿਆਂ ਕਿਹਾ ਸੀ, ਮੈਂ ਕਿਹਾ, "ਬੇਟਾ, ਤੁਸੀਂ ਅੰਗਰੇਜ਼ੀ 'ਚ ਗੱਲ ਕਰਦੇ ਹੋ, ਤੁਸੀਂ ਪੰਜਾਬੀ ਬੋਲਿਆ ਕਰੋ ਸਾਡੇ ਨਾਲ।" "ਨਾਨੂ ਜੀ, ਤੁਹਾਨੂੰ ਨਹੀਂ ਪਤਾ ਇਹ ਆਸਟ੍ਰੇਲੀਆ ਵਾ?" ਹੈ ਨਾ? ਅੱਗੋਂ ਦਾ ਜਵਾਬ ਸੀ, ਆਸਟ੍ਰੇਲੀਆ ਵਾ। ਤੇ ਠੀਕ ਆ, ਉਹਨਾਂ ਦੀ ਵੀ ਮਜਬੂਰੀ ਆ, ਪਰ ਸਾਡੇ ਰਹਿਣ ਨਾਲ ਬਹੁਤ ਫਰਕ ਪੈਂਦਾ।
ਹਾਂਜੀ, ਉਹ ਚੀਜ਼ ਤਾਂ ਦੇਖੀ ਹੈ ਵੀ ਜਦੋਂ ਆਉਂਦੇ ਆ ਨਾ ਦਾਦਾ ਦਾਦੀ, ਨਾਨਾ ਨਾਨੀ, ਤਾਂ ਬੱਚਿਆਂ 'ਚ ਬਹੁਤ ਫਰਕ ਦੇਖਣ ਨੂੰ ਮਿਲਦਾ ਆ।
ਬਿਲਕੁਲ। ਹਾਂਜੀ। ਜੇ ਇਹ ਵੀ ਗੌਰਮੈਂਟ ਵੱਲੋਂ ਸਾਨੂੰ ਇਹ ਮਤਲਬ ਸੁੱਖ ਸੁਵਿਧਾ ਨਾ ਹੋਵੇ ਤੇ ਬਹੁਤ ਔਖਾ ਹੋ ਜਾਏ, ਫਿਰ ਤਾਂ ਬੱਚੇ ਅੰਗਰੇਜ਼ੀ ਬੋਲਣਗੇ, ਕਿਉਂਕਿ ਪੇਰੈਂਟ ਤੇ ਬੋਲ ਲੈਂਦੇ ਅੰਗਰੇਜ਼ੀ ਉਹਨਾਂ ਦੇ ਨਾਲ। ਇੱਕ ਅਸੀਂ ਸਾਧਨ ਆ ਉਹਨਾਂ ਦੇ ਨਾਲ ਪੰਜਾਬੀ ਬੋਲਣ ਦਾ, ਜਿਹਦਾ ਕਰਕੇ ਘਰ ਦੇ ਵਿੱਚ ਪੰਜਾਬੀ ਬੋਲਦੇ ਨੇ, ਬਹੁਤ ਫਰਕ।
ਹਾਂਜੀ, ਬਿਲਕੁਲ।
ਇਸ ਚੀਜ਼ ਦਾ ਹੈਗਾ। ਹਾਂਜੀ। ਜੇ ਨਾ ਹੋਣ, ਸਾਡੇ ਆਉਣ ਦਾ ਸਾਧਨ ਨਾ ਹੋਵੇ ਤੇ ਬਹੁਤ ਔਖਾ ਹੋ ਜਾਵੇ, ਬਿਲਕੁਲ ਟੁੱਟ ਜਾਣ ਬੱਚੇ ਪੰਜਾਬੀ ਤੋਂ।
ਹਾਂਜੀ, ਫਿਰ ਹੁਣ ਫਰਕ ਪਿਆ ਜੀ ਤੁਹਾਡੇ ਆਉਣ ਨਾਲ?
ਬਿਲਕੁਲ ਫਰਕ ਪੈਂਦਾ।
ਬੱਚੇ ਖੁਸ਼ ਨੇ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਉਹਨਾਂ ਨੂੰ ਸਾਥ ਮਿਲ ਗਿਆ।
ਹਾਂ ਜੀ, ਹਾਂ।
ਕਿਉਂਕਿ ਸਾਡੀਆਂ ਕਦਰਾਂ ਕੀਮਤਾਂ ਦਾ ਪਤਾ ਹੀ ਤਾਂ ਲੱਗਣਾ ਜੇ ਅਸੀਂ ਪੰਜਾਬੀ ਦੇ ਨਾਲ ਜੁੜੇ ਹਾਂ।
ਬਿਲਕੁਲ ਜੀ।
ਜੇ ਪੰਜਾਬੀ ਨਾਲੋਂ ਟੁੱਟ ਗਏ, ਫਿਰ ਤਾਂ ਕਲਚਰ ਉਹਨਾਂ ਦਾ ਅਡਾਪਟ ਹੈ ਹੀ ਆ ਉਹਨਾਂ ਨੂੰ।
ਹਾਂਜੀ।
ਫਿਰ ਤੁਸੀਂ ਕੁਝ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਅਜੇ ਸਾਡੇ ਆਉਣ ਜਾਣ ਦੇ ਨਾਲ ਪੇਰੈਂਟ ਆਉਂਦੇ ਰਹਿਣਗੇ ਤੇ ਇਹ ਸਾਨੂੰ ਆਸ ਹੈਗੀ ਆ ਵੀ ਇਹ ਪੀੜ੍ਹੀ ਜਿਹੜੀ ਆ ਉਹ ਅਸੀਂ ਸਾਂਭ ਸਕਦੇ।
ਇਹ ਤਾਂ ਪੰਜਾਬੀ ਬੋਲੇ ਜੀ, ਘੱਟੋ ਘੱਟ ਇਹਨਾਂ ਨੂੰ ਤਾਂ ਕੁਝ ਪਤਾ ਹੋਵੇ ਨਾ।
ਰਿਸ਼ਤਿਆਂ ਦਾ ਪਤਾ ਹੀ ਫਿਰ ਲੱਗਣਾ।
ਹਾਂਜੀ, ਬਿਲਕੁਲ। ਸਾਰੇ ਹੀ ਕੋਸ਼ਿਸ਼ 'ਚ ਲੱਗੇ ਹੋਏ ਆ ਜੀ, ਬਾਕੀ ਤੁਹਾਡੀ ਕੋਸ਼ਿਸ਼ ਜ਼ਿਆਦਾ ਹੈ ਜੀ ਸਾਰਿਆਂ ਦੀ।
ਬਿਲਕੁਲ।
ਹਾਂਜੀ, ਇਸ ਚੀਜ਼ ਦੇ ਵਿੱਚ। ਹਾਂਜੀ, ਉਮੀਦ ਕਰਦੇ ਹਾਂ ਕਿ ਅਸਰ ਦਿਖੂਗਾ ਉਹਨਾਂ ਤੇ। ਹਾਂਜੀ, ਬਿਲਕੁਲ।
ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ, ਇਹੀ ਕੋਸ਼ਿਸ਼ ਸਾਡੀ ਵੀ ਹੈ ਜੀ। ਅਸੀਂ ਵੀ ਪੰਜਾਬੀ 'ਚ ਹੀ ਸਾਰਾ ਕੁਝ ਕਰ ਰਹੇ ਹਾਂ।
ਠੀਕ ਹੈ, ਠੀਕ।
ਕੋਈ ਵੀ ਗੱਲ, ਅਸੀਂ ਕਿਤੇ ਵੀ ਜਾਣਾ, ਅਸੀਂ ਪੰਜਾਬੀ 'ਚ ਹੀ ਟਰਾਂਸਲੇਟ ਕਰਕੇ ਪਾਉਣੀ ਆ ਉਹ ਚੀਜ਼, ਤਾਂ ਕਿ ਆਪਣੇ ਸਾਰਿਆਂ ਤੱਕ ਪੁੱਜਦੀ ਹੋਵੇ ਉਹ ਚੀਜ਼।
ਹਾਂਜੀ, ਨਹੀਂ ਦੇਖੇ ਮੈਂ ਤੁਹਾਡੇ ਪੋਡਕਾਸਟ ਦੇਖੇ ਮੈਂ ਦੋ ਤਿੰਨ।
ਹਾਂਜੀ, ਹਾਂਜੀ।
ਤੇ ਉਹਨਾਂ ਦੇ ਵਿੱਚ ਵਧੀਆ ਲੱਗਾ। ਚਲੋ ਇਹਨਾਂ ਦਾ ਇਹ ਪਤਾ ਲੱਗੂਗਾ ਬੱਚਿਆਂ ਨੂੰ।
ਹਾਂਜੀ, ਬਿਲਕੁਲ।
ਉੱਦਾਂ ਤੇ ਬੱਚਿਆਂ ਨੂੰ ਪਤਾ ਹੀ ਨਹੀਂ। ਅਸੀਂ ਹੁਣ ਕਈ ਵਾਰੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਵੀ ਅਸੀਂ ਉਹਨਾਂ ਨੂੰ ਗੱਲਾਂ ਦੱਸੀਏ, ਪਰ ਅਜੇ ਰੁਝਾਨ ਬੱਚਿਆਂ ਦਾ ਹੁਣ ਇੱਕ ਅੱਜ ਕੱਲ੍ਹ ਫੋਨਾਂ ਦੇ ਉੱਪਰ ਲੱਗੇ ਰਹਿੰਦੇ ਆ, ਟੈਬ ਦੇ ਉੱਪਰ ਲੱਗੇ ਰਹਿੰਦੇ ਆ।
ਹਾਂਜੀ।
ਬੱਚਿਆਂ ਕੋਲ ਇਹ ਤਾਂ ਪ੍ਰੋਬਲਮ ਸਾਡੀ ਉੱਥੇ ਇੰਡੀਆ 'ਚ ਵੀ ਹੈਗੀ।
ਜਿਹੜਾ ਫ੍ਰੀ ਟਾਈਮ ਆ, ਉਹ ਸਕਰੀਨ ਟਾਈਮ ਹੈਪੀ ਹੁੰਦੇ ਆ, ਟੀਵੀ ਦੇਖਣਾ ਜਾਂ ਕਹਿ ਲਓ ਲੈਪਟਾਪ ਦੇ, ਹਨਾ, ਟੈਬ ਤੇ ਬਿਜ਼ੀ, ਇਹਨਾਂ ਚੀਜ਼ਾਂ ਦੇ ਵਿੱਚ ਬਿਜ਼ੀ ਹੋਏ ਹੋਏ ਆ।
ਇਹ ਪ੍ਰੋਬਲਮ ਤੇ ਸਾਨੂੰ ਉੱਥੇ ਵੀ ਆ ਰਹੀ ਹੈ, ਬੱਚੇ ਅੱਜ ਕੱਲ੍ਹ
ਹਾਂਜੀ, ਹਾਂਜੀ, ਪੰਜਾਬ ਵੀ ਆ ਰਹੀ ਹੈ ਇਹ ਚੀਜ਼ ਦੀ। ਹਾਂਜੀ, ਉਹੀ ਫਰਕ ਹੈ ਨਾ ਕਿ ਉਹ ਗੱਲਾਂ ਕਰਨੀਆਂ ਘਟ ਗਏ ਹੁਣ। ਜਿਵੇਂ ਤੁਸੀਂ ਪਹਿਲਾਂ ਸਾਰੇ ਇਕੱਠੇ ਬਹਿੰਦੇ ਸੀ, ਗੱਲਾਂ ਬਾਤਾਂ ਹੁੰਦੀਆਂ ਸੀ, ਉਹ ਚੀਜ਼ ਹੁਣ ਬਹੁਤ ਘਟਦੀ ਜਾਂਦੀ ਹੈ।
ਉਹ ਤਾਂ ਕਲਚਰ ਹੀ ਖਤਮ ਹੁੰਦਾ ਜਾ ਰਿਹਾ, ਉਹ ਤਾਂ ਸਾਡਾ ਸਾਰਾ ਹੀ ਇਹੋ ਹਾਲ ਹੈ।
ਹਾਂਜੀ, ਪਰ ਸਾਂਭਣਾ ਪੈਣਾ ਆ।
ਬਿਲਕੁਲ, ਯਤਨ ਕਰਾਂਗੇ, ਚੰਗੇ ਰਵਾਂਗੇ ਜੀ।
ਹਾਂਜੀ, ਬਿਲਕੁਲ।
My name is Gulshan Kumar.
ਹਾਂਜੀ।
ਮੈਂ ਜਲੰਧਰ ਤੋਂ ਬਿਲੋਂਗ ਕਰਦਾ। ਮੈਨੂੰ ਹੋ ਗਏ 5 ਸਾਲ ਹੋ ਗਏ, ਮੇਰੇ ਵਾਈਫ ਦੇ ਐਕਸਪਾਇਰ ਹੋ ਗਈ ਸੀ ਕੈਂਸਰ ਦੇ ਵਿੱਚ। ਪਰ ਮੈਂ PR ਪਾਈ ਸੀ ਪੇਡ ਵਾਲੀ, 50,000 ਰੁਪਏ ਦੇ ਕੇ ਡਾਲਰ ਦੀ ਪੇਡ ਸਕੀਮ ਮਿਲ ਗਈ PR। ਉਹ PR ਤੋਂ ਬਾਅਦ ਮੈਂ ਆਇਆ, ਇਹਨਾਂ ਨੇ ਬਹੁਤ ਮੇਰੀ ਹੈਲਪ ਕੀਤੀ ਇਹਨਾਂ ਨੇ ਬਹੁਤ। ਬੱਚੇ ਮੇਰੇ 100% ਇੱਥੇ, ਦੋਨੋਂ ਬੱਚੇ ਇੱਥੇ ਹੀ ਹੈ।
ਅੱਛਾ ਜੀ।
ਤੇ ਉਹਨਾਂ ਨੇ ਗੌਰਮੈਂਟ ਦਾ ਬਹੁਤ ਮੈਨੂੰ ਸਾਥ ਦਿੱਤਾ, ਮੈਡੀਕਲ ਵਗੈਰਾ ਦਿੱਤਾ। ਮੇਰਾ ਵੈਸੇ ਤੁਹਾਨੂੰ ਪਤਾ ਸਿੰਗਲ ਪੇਰੈਂਟ ਲੱਗਦਾ ਤਾਂ ਨਹੀਂ ਦਿਲ, ਕੀ ਕਰੀਏ, ਵਾਈਫ ਦੀ ਡੈਥ ਹੀ ਹੋ ਗਈ।
ਹਾਂਜੀ।
ਇੱਥੇ ਆ ਕੇ ਮਹਿਸੂਸ ਨਹੀਂ ਹੋਇਆ, ਮਤਲਬ ਕਿ ਇੱਥੇ ਬੱਚੇ, ਫੈਮਲੀਆਂ ਸਭ
ਉੱਥੇ ਤੁਸੀਂ ਇਕੱਲੇ ਜ਼ਿਆਦਾ ਮਹਿਸੂਸ ਕਰ ਰਹੇ ਹੋਵੋਗੇ ਨਾ ਉੱਥੇ ਇਕੱਲੇ।
ਬਹੁਤ ਅੱਛਾ ਲੱਗਾ।
ਹਾਂਜੀ।
ਬਾਕੀ ਪੰਜਾਬੀ ਭਰਾ ਆਪਣੇ ਮਿਲ ਜਾਂਦੇ, ਖੁਸ਼ੀ ਤਾਂ ਜ਼ਿਆਦਾ ਹੀ ਹੁੰਦੀ ਹੈ।
ਹਾਂਜੀ, ਬਿਲਕੁਲ ਜੀ।
ਫਰਕ ਤਾਂ ਪੈਂਦਾ ਹੀ ਹੈ ਜੀ।
ਚਲੋ ਵਧੀਆ ਜੀ, ਇੱਥੇ ਟਾਈਮ ਵਧੀਆ ਕੱਢ ਰਹੇ ਹੋ।
ਹਾਂਜੀ, ਹਾਂਜੀ।
ਜੋ ਚੀਜ਼ਾਂ ਤੁਹਾਨੂੰ ਪਈ ਆ ਘਾਟਾ ਜੀ, ਉਹ ਤਾਂ ਪੂਰਾ ਕਦੇ ਹੋ ਨਹੀਂ ਸਕਦਾ।
ਵੈਸੇ ਗੌਰਮੈਂਟ ਨੇ ਹੁਣ ਸਾਡੇ ਬੱਚਿਆਂ ਨੂੰ ਵੀ, ਛੋਟੇ ਬੱਚੇ ਮੇਰੇ ਪੋਤਰੇ ਆ, ਉਹਨਾਂ ਸਕੂਲ 'ਚ ਵੀ ਕਹਿ ਦਿੱਤਾ ਕਿ ਤੁਸੀਂ ਆਪਣੀ ਹਿੰਦੀ, ਪੰਜਾਬੀ ਸਿਖਾਓ ਇਹਨਾਂ ਨੂੰ।
ਹਾਂਜੀ।
ਤੇ ਸਾਡੀ ਇੰਗਲਿਸ਼ ਦਾ ਕੋਈ ਪਰਵਾਹ ਨਾ ਕਰੋ, ਇੰਗਲਿਸ਼ ਆਪਾਂ ਸਿਖਾਉਣੀ, ਇੰਗਲਿਸ਼ ਤੇ ਆਉਣੀ ਹੀ ਆਉਣੀ ਇਹਨਾਂ ਨੂੰ। ਬਸ ਸਿਖਾਈ ਦਿਓ ਉਹਨਾਂ ਪੇਰੈਂਟਸ ਨੂੰ, ਬੱਚੇ ਦੱਸ ਦਿੰਦੇ, ਟਾਈਮ ਤੇ ਮੈਂ ਹੀ ਦੇਣਾ, ਬੱਚਿਆਂ ਨੇ ਦੇਣਾ, ਦਾਦਿਆਂ ਨੇ ਦੇਣਾ, ਨਾਨਿਆਂ ਨੇ ਦੇਣਾ।
ਹਾਂਜੀ।
ਤੇ ਉਹਦੇ ਕਰਕੇ ਫਿਰ ਬੱਚੇ ਠੀਕ ਹੈ, ਬੋਲਦੇ ਪੰਜਾਬੀ।
ਚੰਗੀ ਗੱਲ ਆ ਜੀ, ਜ਼ਿਆਦਾ ਨਹੀਂ, ਥੋੜਾ ਬਹੁਤ ਤਾਂ ਜੁੜੇ ਰਹਿਣ।
ਐਵੇਂ ਕਹੀਏ, ਹੁਣ ਤਾਂ ਬਹੁਤ
ਹੁਣ ਤਾਂ ਕਈ ਸਕੂਲਾਂ 'ਚ ਲੈਂਗੁਏਜ ਕਲਾਸ ਵੀ ਚੱਲ ਰਹੀ ਹੈ।
ਲੈਂਗੁਏਜ ਚੇਂਜ ਕਰਤੀ ਲੈਂਗੁਏਜ, ਹੁਣ ਤਾਂ ਦੇ ਰਹੇ ਆ।
ਪੰਜਾਬੀ, ਹਿੰਦੀ ਕਹਿੰਦੇ ਸਿਖਾਓ, ਤੁਸੀਂ ਆਪਣੇ ਘਰ ਸਿਖਾਓ।
ਪੰਜਾਬੀ, ਹਿੰਦੀ, ਗੁਜਰਾਤੀ ਸਭ ਚੱਲਦਾ।
ਹਾਂਜੀ, ਐਕਸਟਰਾ ਕਲਾਸਿਸ ਲਾ ਸਕਦੇ ਹੋ ਤੁਸੀਂ। ਹਾਂਜੀ।
ਵੈਸੇ ਵੀ ਬੱਚੇ ਘਰ ਆ ਕੇ ਸਾਡੇ ਬੋਲਦੇ ਪੰਜਾਬੀ, ਅਸੀਂ ਬੋਲਦੇ ਹਾਂ ਤਾਂ ਗੱਲ ਬੋਲਦੇ ਬੱਚੇ।
ਚੰਗੀ ਗੱਲ ਹੈ ਜੀ, ਬਹੁਤ ਵਧੀਆ। ਹਾਂਜੀ, ਠੀਕ ਹੈ ਜੀ, thank you, ਧੰਨਵਾਦ ਜੀ। ਠੀਕ ਹੈ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਗੱਲਾਂ ਬਾਤਾਂ ਕਰੀਆਂ, ਇਹਨਾਂ ਦੇ ਵਿਚਾਰ ਜਾਣੇ, ਵਧੀਆ ਲੱਗੇ, ਤੁਹਾਡੇ ਨਾਲ ਸ਼ੇਅਰ ਕੀਤੇ। ਉਮੀਦ ਕਰਦੇ ਹਾਂ ਤੁਹਾਨੂੰ ਵੀ ਵਧੀਆ ਲੱਗਣਗੇ। ਮਿਲਦੇ ਹਾਂ ਅਗਲੀ ਵੀਡੀਓ ਨਾਲ।